ਅੱਜ ਪਤਾ ਲੱਗਦਾ ਵੀ ਲੋਕ ਕੰਮ ਦੇ ਦੇਖ ਕੇ ਵੋਟ ਪਾਉਂਦੇ ਆ। ਸਾਰੇ ਲੋਕਾਂ ਨੇ ਕੰਮ ਨੂੰ ਵੋਟ ਪਾਈ ਹੈ। ਬਾਈ ਜੀ, ਅਸੀਂ ਸਰਕਾਰ 'ਚ ਹਾਂ ਤੇ ਅਸੀਂ ਵੀ ਜਦੋਂ ਸੋਚ ਰਹੇ ਸੀ ਵੀ ਨਹੀਂ ਯਾਰ, ਇਹ ਨਹੀਂ ਹੋ ਸਕਦਾ, ਪਰ ਉਹ ਇੰਨਾ ਵਧੀਆ ਹੋ ਗਿਆ ਕਿ 24 ਘੰਟੇ ਕਿਤੇ ਖੇਤਾਂ ਵਾਲੀ ਲਾਈਟ ਤੁਸੀਂ ਸੁਣਿਆ ਸੀਗਾ, ਕਿਤੇ ਦਿਨੇ ਆ ਜ਼ਿਮੀਂਦਾਰਾਂ ਦੀ 60 ਮਣੀ ਕਣਕ ਜਾਂ 65 ਮਣੀ ਕਣਕ ਨਿਕਲੀ ਹੈ। ਕਿਉਂ ਨਿਕਲੀ ਹੈ? ਕਿਉਂਕਿ ਲੋਕਾਂ ਨੇ ਕੋਲੇ ਖੜ ਕੇ ਪਾਣੀ ਲਾਏ ਨੇ ਕਣਕਾਂ ਨੂੰ।
ਔਰਤਾਂ ਨੇ ਬਹੁਤ ਸਵਾਲ ਕਰੇ ਨੇ ਕਿ ਸਾਡਾ 1000 ਕਦੋਂ ਆਊਗਾ।
ਜਿਵੇਂ ਅਕਾਲੀ ਦਲ ਦਾ ਮੇਰੇ ਖਿਆਲ ਨਿਬੜ ਗਿਆ ਕੰਮ, ਉਹਨੂੰ ਤਾਂ 2-3% ਵੋਟ ਪੈਣੀ ਹੈ, 4% ਤੋਂ ਵਧਣੀ ਨਹੀਂ ਮੇਰੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਉਹਨਾਂ ਦੇ ਹਾਲਾਤ ਸੀਗੇ। ਉਹ ਬਸਪਾ ਨੂੰ ਪਿੱਛੇ ਰਹਿ ਸਕਦਾ ਹੈ ਪੰਜਾਬ ਦੇ ਵਿੱਚ। ਲੋਕਾਂ ਨੇ ਵੋਟਾਂ ਪਾਈਆਂ ਨੇ, ਸਿਮਰਨਜੀਤ ਸਿੰਘ ਮਾਨ ਨੂੰ ਐਮਪੀ ਬਣਾ ਕੇ ਭੇਜਿਆ। ਪਹਿਲਾਂ ਵੀ ਇੱਕ ਵਾਰੀ ਐਮਪੀ ਬਣਾਇਆ, ਪਹਿਲਾਂ ਵੀ ਦੋ ਵਾਰੀ ਐਮਪੀ ਗਿਆ ਉਹ ਦਿੱਲੀ ਦੇ ਵਿੱਚ। ਸੰਗਰੂਰ ਵਾਲਿਆਂ ਨੇ ਵੀ ਪਹਿਲਾਂ ਇੱਕ ਵਾਰੀ ਐਮਪੀ ਬਣਾਇਆ, ਪਰ ਉਸ ਬੰਦੇ ਨੇ ਅੱਜ ਤੱਕ ਮੂੰਹ ਨਹੀਂ ਖੋਲ੍ਹਿਆ ਜਾ ਕੇ ਉੱਥੇ ਲੋਕ ਸਭਾ 'ਚ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਵੋਟਾਂ ਪੈ ਚੁੱਕੀਆਂ ਨੇ ਅਤੇ ਲਗਾਤਾਰ ਜੇ ਗੱਲਬਾਤ ਕਰੀਏ ਤਕਰੀਬਨ 60% VOTING ਹੋਈ ਆ ਆਲ ਓਵਰ ਪੰਜਾਬ 'ਚ। ਹੁਣ ਨਤੀਜੇ ਆਉਣੇ ਨੇ 4 ਜੂਨ ਨੂੰ, ਦੇਖਣਾ ਹੋਵੇਗਾ ਕਿਹੜੀ ਪਾਰਟੀ ਦੇ ਉਮੀਦਵਾਰ ਵੱਡੀ ਗਿਣਤੀ 'ਚ ਜਿੱਤਣਗੇ, 13 ਮੈਂਬਰ ਪਾਰਲੀਮੈਂਟ ਦੀਆਂ ਸੀਟਾਂ 'ਚੋਂ ਕਿਹੜੀ ਪਾਰਟੀ ਵੱਧ ਸੀਟਾਂ ਜਿੱਤੇਗੀ। ਸੋ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ ਚੇਅਰਮੈਨ ਪਨਸੀਡ ਮਹਿੰਦਰ ਸਿੰਘ ਸਿੱਧੂ ਮੌਜੂਦ ਨੇ। ਸਿੱਧੂ ਸਾਹਿਬ, ਕਿਵੇਂ ਦੇਖਦੇ ਹੋ, VOTING ਕਰਵਾਈ ਤੁਸੀਂ, ਲਗਾਤਾਰ VOTING ਹੋਈ ਆ, ਬੂਥਾਂ ਤੇ ਵੀ ਤੁਸੀਂ ਪਹੁੰਚੇ, VOTING ਹੋ ਚੁੱਕੀ ਆ, ਹੁਣ ਰਿਜ਼ਲਟ ਦਾ ਇੰਤਜ਼ਾਰ ਆ ਜੀ, ਕਿਵੇਂ ਦਾ ਰਹਿਣ ਵਾਲਾ ਰਿਜ਼ਲਟ?
ਬਹੁਤ ਵਧੀਆ ਰਹੂਗਾ। ਲੋਕਾਂ ਦਾ ਜਿਹੜਾ ਪਿਆਰ ਸਤਿਕਾਰ ਸੀ, ਅੱਜ ਪਤਾ ਲੱਗਦਾ ਵੀ ਲੋਕ ਕੰਮ ਦੇ ਦੇਖ ਕੇ ਵੋਟ ਪਾਉਂਦੇ ਆ। ਸਾਰੇ ਲੋਕਾਂ ਨੇ ਕੰਮ ਨੂੰ ਵੋਟ ਪਾਈ ਹੈ ਜੀ। ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਇੰਨੀ ਹਰਮਨ ਪਿਆਰਤਾ ਹੈਗੀ ਹੈ ਲੋਕਾਂ ਦੇ ਵਿੱਚ, ਅਸਲੀ ਜਿਹੜਾ ਕਹਿੰਦੇ ਆ ਮੁੱਖ ਮੰਤਰੀ ਪਹਿਲੀ ਵਾਰ ਮਿਲਿਆ ਲੋਕਾਂ ਨੂੰ।
ਬਿਲਕੁਲ, ਜਦੋਂ ਆਪਾਂ ਪ੍ਰਚਾਰ ਕਰਦੇ ਹੁੰਦੇ ਆ ਉਦੋਂ ਵੇਵ ਕੁਝ ਹੋਰ ਹੁੰਦੀ ਆ, ਆਪਾਂ ਦੇਖਦੇ ਆ ਜਾ ਕੇ। ਜਿਸ ਦਿਨ VOTING ਹੁੰਦੀ ਆ ਉਸ ਦਿਨ ਜੱਜਮੈਂਟ ਜੀ ਆ ਜਾਂਦੀ ਆ ਵੀ ਕਿੰਨੀ ਕੁ VOTING, ਕਿਉਂਕਿ ਬੂਥਾਂ ਤੇ ਜਾਂਦੇ ਵੀ ਕਿਵੇਂ ਚੱਲ ਰਿਹਾ ਜੀ ਕੰਮ, ਤਾਂ ਐ ਹੁੰਦਾ ਵੀ ਇੰਨੇ ਪਰਸੈਂਟ ਵਧੀਆ ਚੱਲ ਰਿਹਾ। ਕਿਵੇਂ ਲੱਗਿਆ ਤੁਹਾਨੂੰ? ਤੁਸੀਂ ਵੀ ਬਹੁਤ ਬੂਥਾਂ ਤੇ ਜਾ ਕੇ ਦੇਖਿਆ ਜਦੋਂ VOTING ਹੋਈ, ਕਿਵੇਂ ਲੱਗਿਆ ਤੁਹਾਨੂੰ?
ਮੈਂ ਤਕਰੀਬਨ ਚਾਰ ਹਲਕਿਆਂ, ਲਹਿਰਾ, ਦਿੜਬਾ, ਸੁਨਾਮ ਤੇ ਸੰਗਰੂਰ, ਚਾਰ ਹਲਕਿਆਂ ਵਿੱਚ ਦੀ ਮੈਂ ਗੇੜਾ ਲਾ ਕੇ ਆਇਆ ਤੇ ਬਹੁਤ ਖੁਸ਼ੀ ਹੋਈ ਹੈ ਕਿ ਪਹਿਲਾਂ ਲੱਗਦਾ ਸੀ, ਤੁਹਾਡੇ ਵਾਲੀ ਗੱਲ ਹੈ ਵੀ ਜਦੋਂ ਪ੍ਰਚਾਰ ਕਰਦੇ ਸੀ ਉਦੋਂ ਕਈ ਲਾਂਭੇ ਵੀ ਆ ਜਾਂਦੇ ਸੀ, ਇਹ ਨਹੀਂ ਹੋਇਆ, ਇਹ ਹਲੇ ਸਾਡੀ ਤੁਹਾਡੀ ਗਰੰਟੀ ਨਹੀਂ ਪੂਰੀ ਹੋਈ, ਮਾਈਆਂ ਵਾਲੀ ਖਾਸ ਕਰਕੇ ਸੀਗਾ। ਪਰ ਜਦੋਂ ਬੂਥਾਂ ਤੇ ਗਏ ਉਦੋਂ ਪਤਾ ਲੱਗਦਾ ਵੀ ਲੋਕਾਂ ਨੇ ਯਾਰ ਕੰਮ ਨੂੰ ਕਦਰ ਕੀਤੀ ਹੈ, ਮਾਨ ਸਾਹਿਬ ਦੇ ਜਿਹੜੀ ਹੈਗੀ ਆ ਪਿਆਰਤਾ ਨੂੰ ਕੰਮ ਕੀਤਾ, ਜਿਹੜੇ ਪੂਰਾ ਉਹਨਾਂ ਨੇ ਸਤਿਕਾਰ ਦਿੱਤਾ ਐਕਚੁਅਲੀ।
ਬਿਲਕੁਲ, ਪਹਿਲਾਂ ਤਾਂ ਇਹ ਵੀ ਲੱਗਦਾ ਸੀ ਜਦੋਂ ਐਮਐਲਏ ਜਾਂਦੇ ਸੀ ਉਮੀਦਵਾਰ ਦੇ ਨਾਲ ਸਵਾਲ ਵੀ ਪੁੱਛਦੇ ਸੀ ਲੋਕ, ਕਈ ਗੁੱਸਾ ਹੁੰਦੇ ਨੇ, ਗੁੱਸੇ ਗਿਲੇ ਤੇ ਸਵਾਲ ਚੁੱਕਦੇ ਸੀ ਕਿ ਆਹ ਕੰਮ ਕੀਤਾ ਨਹੀਂ ਜੀ ਤੁਸੀਂ, ਆਹ ਸੜਕ ਨਹੀਂ ਬਣਾਈ, ਆਹ ਐਵੇਂ ਦੇ ਗੁੱਸੇ ਗਿਲੇ ਵੀ ਰਹਿੰਦੇ ਸੀ।
ਥੋੜੇ ਮੋਟੇ ਹੈਗੇ ਸੀ, ਪਰ ਜੋ ਸਰਕਾਰ ਕੰਮ ਕਰੇ ਲੋਕਾਂ ਨੂੰ ਪਤਾ ਸੀਗਾ ਸਰਕਾਰ ਜਿਹੜੇ ਕੰਮ ਕਰ ਰਹੀ ਹੈ, ਜਿਵੇਂ ਬਿਜਲੀ ਵਾਲਾ 600 ਯੂਨਿਟ ਵਾਲਾ ਹੈਗਾ, 43,000 ਨੌਕਰੀਆਂ ਵਾਲਾ ਹੈਗਾ, ਪਾਣੀ ਵਾਲਾ, ਨਹਿਰੀ ਪਾਣੀ ਵਾਲਾ ਤੁਸੀਂ ਹਿਸਾਬ ਨਾਲ ਲਾ ਲਓ, ਮੋਟਰਾਂ ਦੀ ਬਿਜਲੀ ਵਾਲਾ ਲਾ ਲਓ, ਉਹ ਅੱਜ ਪਤਾ ਲੱਗਿਆ ਵੀ ਲੋਕਾਂ ਨੇ ਉਹਦਾ ਮੁੱਲ ਮੋੜਿਆ।
ਠੀਕ ਹੈ।
ਬਹੁਤ ਸਤਿਕਾਰ ਮਿਲਿਆ, ਬਹੁਤ ਖੁਸ਼ੀ ਹੁੰਦੀ ਸੀ ਇੱਥੇ ਜਿੱਥੇ ਜਾਂਦੇ ਸੀ, ਹਰੇਕ ਪਿੰਡ ਦੇ ਵਿੱਚੋਂ 50 ਤੋਂ 60% ਵੋਟ ਹੈਗੀ ਜਿਹੜੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਪਾਈ ਹੈ।
ਬਿਲਕੁਲ, ਅਸੀਂ ਵੀ ਇੰਟਰਵਿਊਜ਼ ਕਰਦੇ ਸੀ, ਬਿਜਲੀ ਇਫੈਕਟ ਤਾਂ ਬਹੁਤ ਮੰਨਦੇ ਸੀ ਲੋਕ ਕਿ ਬਿਜਲੀ ਇਫੈਕਟ ਬਹੁਤ ਜ਼ਿਆਦਾ ਜੀ।
ਬਿਲਕੁਲ ਬਿਲਕੁਲ, ਬਿਜਲੀ ਦਾ ਤਾਂ ਐਕਚੁਅਲੀ ਬਾਈ ਜੀ ਅਸੀਂ ਸਰਕਾਰ 'ਚ ਹਾਂ ਤੇ ਅਸੀਂ ਵੀ ਜਦੋਂ ਸੋਚ ਰਹੇ ਸੀ ਵੀ ਨਹੀਂ ਯਾਰ ਇਹ ਨਹੀਂ ਹੋ ਸਕਦਾ, ਪਰ ਉਹ ਇੰਨਾ ਵਧੀਆ ਹੋ ਗਿਆ ਕਿ 24 ਘੰਟੇ ਕਿਤੇ ਖੇਤਾਂ ਵਾਲੀ ਲਾਈਟ ਤੁਸੀਂ ਸੁਣਿਆ ਸੀਗਾ, ਕਿਤੇ ਦਿਨੇ ਆ ਜ਼ਿਮੀਂਦਾਰਾਂ ਦੀ 60 ਮਣੀ ਕਣਕ ਜਾਂ 65 ਮਣੀ ਕਣਕ ਨਿਕਲੀ ਹੈ। ਕਿਉਂ ਨਿਕਲੀ ਹੈ? ਕਿਉਂਕਿ ਲੋਕਾਂ ਨੇ ਕੋਲੇ ਖੜ ਕੇ ਪਾਣੀ ਲਾਏ ਨੇ ਕਣਕਾਂ ਨੂੰ ਐਕਚੁਅਲੀ।
ਯਾਨੀ ਕਿ ਕਿਸਾਨ ਸਟਰੋਂਗ ਹੋਏ ਨੇ, ਮਜ਼ਬੂਤ ਹੋਏ ਨੇ ਇਹਦੇ ਨਾਲ, ਜਦੋਂ ਬਿਜਲੀ ਵਧੀਆ ਮਿਲੇ ਜੀ।
ਬਿਲਕੁਲ ਬਿਲਕੁਲ, ਜਿਹਦੇ ਨਾਲ 10 ਮਣ ਝਾੜ ਵਧਿਆ ਜੀ। ਬਲਕਿ ਜਿਹੜੇ ਲੋਕ ਮੱਕੀਆਂ ਬੀਜਦੇ ਨੇ ਹੁਣ ਕਣਕ ਵੱਢਣ ਤੋਂ ਬਾਅਦ ਜਾਂ ਆਲੂ ਪੱਟਣ ਤੋਂ ਬਾਅਦ, ਜਦੋਂ ਮੱਕੀ ਨੂੰ ਅੱਗੇ ਪਾਣੀ ਲਾਉਣ ਤੇ 2 ਘੰਟੇ ਲਾਈਟ ਆਉਂਦੀ ਸੀ, 2 ਘੰਟੇ ਵੀ ਉਦੋਂ ਆਉਂਦੀ 2 ਤੋਂ ਲਾ ਕੇ 4 ਵਜੇ ਤੱਕ, 11 ਤੋਂ ਲਾ ਕੇ 12 ਵਜੇ ਤੱਕ, ਤੇ ਉਦੋਂ ਮੱਛਰ ਬਹੁਤ ਹੁੰਦਾ ਸੀਗਾ ਖੇਤਾਂ ਦੇ ਵਿੱਚ। ਮੈਂ ਆਪ ਮੱਕੀ ਬੀਜ ਕੇ, ਮੈਂ ਡੇਅਰੀ ਦਾ ਕੰਮ ਕਰਦਾ, ਜਦੋਂ ਖੇਤ ਜਾਂਦੇ ਸੀ ਲੱਤਾਂ ਦੇ ਉੱਤੇ ਥੱਲੇ ਲਾਲ ਲਾਲ ਧੱਫੜ ਹੁੰਦੇ ਸੀਗੇ ਮੱਛਰ ਨਾਲ। ਪਰ ਕੁਦਰਤੀ ਇਸ ਵਾਰੀ ਇਹ ਹੋਇਆ ਵੀ ਰਾਤ ਨੂੰ ਖੇਤ ਜਾਣ ਦੀ, ਜ਼ਿਮੀਂਦਾਰ ਖੇਤ ਨਹੀਂ ਗਿਆ ਆਪਣੇ ਇੱਕ ਲਈ। ਸਭ ਨੂੰ ਜ਼ਿਮੀਂਦਾਰਾਂ ਨੇ ਖੁਸ਼ੀ ਮਨਾਈ ਹੈ, ਖਾਸ ਕਰਕੇ ਗਰੀਬਾਂ ਨੇ ਵੀ ਆਪਣੇ ਜਿਵੇਂ ਆਪਣੇ ਸਕੂਲ ਬਣ ਰਹੇ ਨੇ ਤੇ ਮੁਹੱਲਾ ਕਲੀਨਿਕ ਬਣ ਰਹੇ ਨੇ, ਗਰੀਬ ਬੰਦਿਆਂ ਨੇ ਵੀ ਸਾਥ ਦਿੱਤਾ ਬਹੁਤ, ਹਰ ਬੰਦੇ ਨੇ ਸਤਿਕਾਰ ਕਰਿਆ ਸਰਕਾਰ ਦਾ।
ਪਰ ਔਰਤਾਂ ਨੇ ਬਹੁਤ ਸਵਾਲ ਕਰੇ ਨੇ ਕਿ ਸਾਡਾ 1000 ਕਦੋਂ ਆਊਗਾ?
ਜਿਹੜੀ ਮਾਈਆਂ ਵਾਲੀ ਗਰੰਟੀ ਹੈ, ਉਹ ਮਾਨ ਸਾਹਿਬ ਨੇ ਕਿਹਾ 1000 ਦੀ ਬਜਾਏ 1100 ਦੇਵਾਂਗੇ, ਛੇਤੀ ਪੂਰੀ ਕਰਨ ਲੱਗੇ ਆ।
ਠੀਕ ਹੈ। ਬਾਕੀ ਕਿਵੇਂ ਦਾ ਰੁਝਾਨ, ਕਿਵੇਂ ਦਾ ਰਹਿਣ ਵਾਲਾ, ਕੀ ਲੱਗਦਾ ਲੋਕ ਸਭਾ ਹਲਕਾ ਸੰਗਰੂਰ 'ਚ ਮੁਕਾਬਲਾ ਕਿਸ ਕਿਸ ਪਾਰਟੀ ਦਾ ਲੱਗਦਾ ਤੁਹਾਨੂੰ? ਕਿਉਂਕਿ ਹੁਣ ਚਲੋ ਪਹਿਲਾਂ ਤਾਂ ਇਹ ਹੁੰਦਾ ਸੀ ਵੀ ਮੁਕਾਬਲਾ ਸਾਡਾ ਕਿਸੇ ਨਾਲ ਨਹੀਂ, ਵੀ ਦੂਜੇ ਨੰਬਰ ਤੇ ਕਿਹੜੀ ਰਹਿਣ ਵਾਲੀ ਹੈ ਜੇ ਇੱਕ ਨੰਬਰ ਤੇ ਆਮ ਆਦਮੀ ਪਾਰਟੀ?
ਦੂਜੇ ਤੀਜੇ ਤੇ ਉਹਨਾਂ ਦੀ ਲੜਾਈ ਹੋ ਸਕਦੀ ਹੈ, ਪਰ ਆਮ ਆਦਮੀ ਪਾਰਟੀ ਤਾਂ ਬਹੁਤ ਅੱਗੇ ਹੈ।
ਠੀਕ ਹੈ।
ਤੇ ਉਹਦੇ ਵਿੱਚ ਇਹ ਵੀ ਹੋ ਸਕਦਾ ਹੈ ਜਿਵੇਂ ਅਕਾਲੀ ਦਲ ਦਾ ਮੇਰੇ ਖਿਆਲ ਨਿਬੜ ਗਿਆ ਕੰਮ, ਉਹਨੂੰ ਤਾਂ 2-3% ਵੋਟ ਪੈਣੀ ਹੈ, 4% ਤੋਂ ਵਧਣੀ ਨਹੀਂ ਮੇਰੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਉਹਨਾਂ ਦੇ ਹਾਲਾਤ ਸੀਗੇ। ਉਹ ਬਸਪਾ ਨੂੰ ਪਿੱਛੇ ਰਹਿ ਸਕਦਾ ਹੈ ਪੰਜਾਬ ਦੇ ਵਿੱਚ।
ਯਾਨੀ ਕਿ ਬਸਪਾ ਨਾਲ ਮੁਕਾਬਲਾ ਕਹਿ ਸਕਦੇ ਆਪਾਂ ਉਹਨਾਂ ਦਾ?
ਉਹਨਾਂ ਦਾ ਬਸਪਾ ਨਾਲ ਮੁਕਾਬਲਾ ਹੈ ਅਕਾਲੀ ਦਲ ਦਾ ਇੱਕ ਲਈ। ਭਾਜਪਾ, ਕਾਂਗਰਸ ਔਰ ਸਿਮਰਨਜੀਤ ਮਾਨ, ਉਹ ਤਿੰਨੇ ਆਪ 'ਚ ਲੜ ਰਹੇ ਨੇ। ਦੇਖੋ ਦੂਜੇ ਤੀਜੇ ਨੰਬਰ ਤੇ ਕਿਹੜਾ ਆ ਰਿਹਾ ਹੈ ਇੱਕ ਲਈ।
ਇਹ ਵੀ ਕਿਹਾ ਜਾਂਦਾ ਸੀ ਕਿ ਸਿਮਰਨਜੀਤ ਸਿੰਘ ਮਾਨ ਦੀ ਵੇਵ ਲਗਾਤਾਰ ਅੱਪ ਹੋ ਰਹੀ ਹੈ ਜੀ, ਵੀ ਜਿਮਨੀ ਚੋਣ 'ਚ ਜਿਸ ਤਰ੍ਹਾਂ ਹੋਇਆ ਉਸ ਤਰ੍ਹਾਂ ਵੀ ਬਣ ਸਕਦਾ।
ਪਰ ਪਤਾ ਨਹੀਂ, ਲੋਕਾਂ ਨੇ ਐਕਚੁਅਲੀ ਵੇਖਿਆ ਪਿਛਲੇ 2 ਸਾਲ ਪਹਿਲਾਂ ਆਪਾਂ ਮੇਰੇ ਖਿਆਲ ਖਾਸੇ ਲੋਕਾਂ ਨੇ ਵੋਟਾਂ ਪਾਈਆਂ ਨੇ, ਸਿਮਰਨਜੀਤ ਸਿੰਘ ਮਾਨ ਨੂੰ ਐਮਪੀ ਬਣਾ ਕੇ ਭੇਜਿਆ। ਪਹਿਲਾਂ ਵੀ ਇੱਕ ਵਾਰੀ ਐਮਪੀ ਬਣਾਇਆ, ਪਹਿਲਾਂ ਵੀ ਦੋ ਵਾਰੀ ਐਮਪੀ ਗਿਆ ਉਹ ਦਿੱਲੀ ਦੇ ਵਿੱਚ। ਸੰਗਰੂਰ ਵਾਲਿਆਂ ਨੇ ਵੀ ਪਹਿਲਾਂ ਇੱਕ ਵਾਰੀ ਐਮਪੀ ਬਣਾਇਆ, ਪਰ ਉਸ ਬੰਦੇ ਨੇ ਅੱਜ ਤੱਕ ਮੂੰਹ ਨਹੀਂ ਖੋਲ੍ਹਿਆ ਜਾ ਕੇ ਉੱਥੇ ਲੋਕ ਸਭਾ 'ਚ, ਨਾ ਪੰਜਾਬ ਦੀ, ਨਾ ਪੰਜਾਬੀਅਤ ਦੀ, ਨਾ ਜ਼ਿਲ੍ਹਾ ਸੰਗਰੂਰ ਦੀ, ਨਾ ਲੋਕ ਸਭਾ ਸੰਗਰੂਰ ਦੀ, ਕਦੇ ਗੱਲ ਨਹੀਂ ਕੀਤੀ। ਪਰ ਇਸ ਵਾਰੀ ਲੋਕਾਂ ਨੇ ਉਹ ਦਿਖਾਇਆ ਵੀ ਭਰਾਵਾ ਐ ਨਹੀਂ ਵੋਟਾਂ ਪਾਉਂਦੇ ਅਸੀਂ।
ਠੀਕ ਹੈ। ਫਰਕ ਕਿੰਨੇ ਕੁ ਫਰਕ ਨਾਲ ਜਿੱਤ ਹਾਰ ਹੋ ਸਕਦੀ ਹੈ ਇਸ?
ਬਹੁਤ ਵੱਡਾ ਮਾਰਜਨ ਰਹੂਗਾ ਕਿ ਦੱਸਣਾ ਤਾਂ ਬਹੁਤ ਐਂ ਲੱਗਦਾ, ਪਰ ਦੁੱਗਣੋ ਦੁੱਗਣੀ ਦਾ ਫਰਕ ਰਹੂਗਾ।
ਠੀਕ ਹੈ। ਤੇ ਆਲ ਓਵਰ ਪੰਜਾਬ ਨੂੰ ਕਿਵੇਂ ਦੇਖਦੇ ਹੋ? ਆਮ ਆਦਮੀ ਪਾਰਟੀ ਆਲ ਓਵਰ ਪੰਜਾਬ 'ਚ ਕਿੰਨੀਆਂ ਸੀਟਾਂ ਲੈ ਕੇ ਜਾਊ?
ਬਾਈ ਜੀ, ਸਵੇਰ ਦੇ ਚਲੋ ਲੱਗੇ ਤਾਂ ਆਪਣੇ ਹਲਕੇ 'ਚ ਹੀ ਆ, ਪਰ ਜਿਹੜੇ ਬੰਦੇ ਦੀਆਂ ਰਿਪੋਰਟਾਂ ਆ ਰਹੀਆਂ ਨੇ ਬਹੁਤ ਖੁਸ਼ੀ ਦੀਆਂ ਆ ਰਹੀਆਂ ਨੇ।
ਠੀਕ ਹੈ ਬਈ, ਵੱਧ ਤੋਂ ਵੱਧ ਸੀਟਾਂ ਆ ਰਹੀਆਂ ਨੇ ਆਪ ਨੂੰ?
ਵੱਧ ਤੋਂ ਵੱਧ ਆ ਰਹੀਆਂ। ਅਸੀਂ 13-0 ਦਾ ਕਿਹਾ ਹੈ ਮਾਨ ਸਾਹਿਬ ਨੇ, ਮੈਨੂੰ ਲੱਗਦਾ ਪਰਮਾਤਮਾ ਭਲੀ ਕਰੂਗਾ, 13-0 ਹੋ ਜਾਊਗਾ ਜੀ।
ਠੀਕ ਹੈ।
ਬਿਲਕੁਲ ਜੀ। ਸੋ ਚੇਅਰਮੈਨ ਮਹਿੰਦਰ ਸਿੰਘ ਸਿੱਧੂ ਜੋ ਦਾਅਵਾ ਕਰਦੇ ਨੇ ਕਿ 13-0 ਸੀਐਮ ਭਗਵੰਤ ਮਾਨ ਨੇ ਇੱਕ ਨਾਰਾ ਦਿੱਤਾ, ਉਹ ਨਾਰਾ ਪੂਰਾ ਹੋਵੇਗਾ 4 ਜੂਨ ਨੂੰ। ਸੋ ਸਤਵੀਰ ਸਿੰਘ ਬਕਸੀ ਵਾਲਾ ਸੀਨੀਅਰ ਆਗੂ ਨੇ, ਯੂਥ ਵਿੰਗ ਦੇ ਪ੍ਰਧਾਨ ਨੇ, ਮੌਜੂਦ ਨੇ ਸਾਡੇ ਨਾਲ। ਸਤਵੀਰ ਜੀ, ਕਿਵੇਂ ਦੇਖਦੇ ਹੋ VOTING ਹੋਈ, ਕਿਵੇਂ ਦਾ ਰੁਝਾਨ ਲੱਗਿਆ ਤੁਹਾਨੂੰ, ਤੁਹਾਡੀ ਜੱਜਮੈਂਟ ਕੀ ਹੈ?
ਮੇਰੀ ਜੱਜਮੈਂਟ ਵੀ ਇਹੀ ਹੈ ਜੀ, ਜਿਵੇਂ ਸਿੱਧੂ ਸਾਹਿਬ ਨੇ ਕਿਹਾ ਕਿ ਮਾਨ ਸਾਹਿਬ ਦੀ ਗੱਲ, ਜੋ ਮਾਨ ਸਾਹਿਬ ਖੁਦ ਕਹਿੰਦੇ ਰਹੇ ਨੇ ਕਿ ਮੇਰੇ ਮੂੰਹ 'ਚ 32 ਦੰਦ ਨੇ, ਉਹ ਗੱਲ ਪੂਰੀ ਹੁੰਦੀ ਹੈ ਤੇ ਉਹ ਗੱਲ ਬਿਲਕੁਲ ਪੂਰੀ ਹੁੰਦੀ ਦਿਖਾਈ ਦੇ ਰਹੀ ਹੈ। 4 ਜੂਨ ਨੂੰ ਤੁਸੀਂ ਦੇਖੋਗੇ, ਆਪਾਂ ਦੁਬਾਰਾ ਗੱਲ ਕਰਾਂਗੇ ਕਿ ਉਹੀ ਗੱਲ ਪੂਰੀ ਹੋਈ ਹੈ, 13-0 ਲੈ ਕੇ ਹੀ ਅਸੀਂ ਪੰਜਾਬ ਜਿੱਤਾਂਗੇ।
ਠੀਕ ਹੈ, ਪਰ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਹੋਰ ਸਾਰੀ ਲੀਡਰਸ਼ਿਪ ਆ, ਉਹ ਇੱਥੋਂ ਤੱਕ ਕਹਿੰਦੀ ਸੀ ਕਿ ਇੱਕ ਨੰਬਰ ਤੇ ਸਾਡੀਆਂ ਸੀਟਾਂ ਆਉਣੀਆਂ ਨੇ, ਉਹ 8 ਆਉਣ 9 ਆਉਣ, ਵੀ 2-3 ਤੇ ਸਮੇਟ ਦਾਂਗੇ ਆਮ ਆਦਮੀ ਪਾਰਟੀ।
ਚਲੋ ਹੁਣ ਉਹਨਾਂ ਨੇ ਕੀ ਕਹਿਣਾ ਹੈ, ਉਹ ਤਾਂ ਉਹਨਾਂ ਦਾ ਦਿਮਾਗ ਹੈ ਜਾਂ ਉਹਨਾਂ ਦੀ ਜ਼ੁਬਾਨ ਹੈ, ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ। ਠੀਕ ਹੈ, ਉਹ ਕਹਿੰਦੇ ਨੇ ਕਹੀ ਜਾਣ, ਪਰ ਉਹਨਾਂ ਦਾ ਜੋ ਹਸ਼ਰ ਪਹਿਲਾਂ ਪੰਜਾਬ ਦੇ ਵਿੱਚ ਹੋਇਆ, ਉਸ ਤੋਂ ਪਹਿਲਾਂ ਅਸੀਂ ਦਿੱਲੀ ਦੇ ਵਿੱਚ ਵੀ ਉਹਨਾਂ ਨੂੰ ਜ਼ੀਰੋ ਤੇ ਰੱਖਿਆ ਹੈਗਾ। ਠੀਕ ਹੈ, ਪੰਜਾਬ ਦੇ ਵਿੱਚ ਵੀ ਉਹ ਜ਼ੀਰੋ ਤੇ ਹੀ ਆਉਣਗੇ।
ਠੀਕ ਹੈ, ਬਾਕੀ ਕਿਵੇਂ ਲੱਗਦਾ ਸੰਗਰੂਰ ਸੀਟ ਦਾ, ਤੁਹਾਡੀ ਜੱਜਮੈਂਟ ਕੀ ਆ ਕਿ ਕਿੰਨੇ ਕੁ ਫਰਕ ਨਾਲ ਇੱਥੇ ਮੁਕਾਬਲਾ ਜਿੱਤ ਹਾਰ ਹੋਣੀ ਆ?
ਬਿਲਕੁਲ ਜੀ। ਸੰਗਰੂਰ ਸੀਟ ਦੇਖੋ ਜੀ, ਸਾਡਾ ਦਾਅਵਾ ਇਹ ਕਿ ਜਿਹੜੇ ਪਹਿਲੇ ਰਿਕਾਰਡ ਨੇ ਸਾਡੇ 2014 ਦਾ ਕਹਿ ਲਓ ਜਾਂ 2019 ਦਾ ਕਹਿ ਲਓ, ਅਸੀਂ ਉਹ ਰਿਕਾਰਡ ਨੂੰ ਸੁਧਾਰਾਂਗੇ।
ਠੀਕ ਹੈ, ਪਰ 2014 ਦੀ ਗੱਲ ਕਰਦੇ ਹੋ, ਬਹੁਤ ਵੱਡਾ ਰਿਕਾਰਡ ਬਣਾਇਆ ਹੋਇਆ ਮਾਨ ਸਾਹਿਬ ਨੇ, 2.5 ਲੱਖ ਵੋਟ ਦਾ ਰਿਕਾਰਡ ਆ ਜੀ, ਉਹ ਟੁੱਟ ਸਕਦਾ?
ਬਿਲਕੁਲ। ਬਿਲਕੁਲ ਜੀ, ਬਿਲਕੁਲ।
ਠੀਕ ਹੈ,
ਹਾਂ, ਰਿਕਾਰਡ ਤੋੜਨ ਵਾਸਤੇ ਹੀ ਬਣਦੇ ਨੇ। ਠੀਕ ਹੈ, ਉਹ ਰਿਕਾਰਡ ਬਣਿਆ ਸੀ ਤੇ ਅਸੀਂ ਹੁਣ ਨਵਾਂ ਬਣਾਵਾਂਗੇ।
ਠੀਕ ਹੈ, ਯਾਨੀ ਕਿ ਇਸ ਵਾਰ ਜਿਹੜੇ ਨਤੀਜੇ ਨੇ ਉਹ ਰਿਕਾਰਡ ਦੇ ਹੋਣੇ ਨੇ।
ਬਿਲਕੁਲ ਜੀ। ਬਿਲਕੁਲ ਰਿਕਾਰਡ ਦੇ ਹੋਣੇ ਜੀ।
ਠੀਕ ਹੈ, ਪਟਿਆਲਾ ਸੀਟ ਨੂੰ ਕਿਵੇਂ ਦੇਖਦੇ ਹੋ?
ਹਾਂਜੀ ਹਾਂ।
ਪਟਿਆਲਾ ਸੀਟ ਤੇ ਵੀ ਡਾਕਟਰ ਬਲਬੀਰ ਸਿੰਘ ਨੇ, ਡਾਕਟਰ ਧਰਮਵੀਰ ਗਾਂਧੀ ਨੇ, ਕਿ ਉਹਨਾਂ ਦਾ ਮੁਕਾਬਲਾ ਦੱਸਿਆ ਜਾ ਰਿਹਾ ਸੀ ਕਿ ਐਵੇਂ ਦਾ ਲੱਗਦਾ, ਕੀ ਲੱਗਦਾ ਤੁਹਾਨੂੰ?
ਦੇਖੋ, ਪਟਿਆਲਾ ਹੋਇਆ, ਸੰਗਰੂਰ ਹੋਇਆ, ਤੇ ਇਹ ਆਪਣਾ ਸੇਮ ਏਰੀਆ, ਇੱਕੋ ਹੀ ਬੈਲਟ ਪੈਂਦੀ ਹੈ, ਤੇ ਇਹਦੇ ਵਿੱਚ ਕੋਈ ਨਤੀਜਿਆਂ 'ਚ ਬਹੁਤਾ ਫਰਕ ਨਹੀਂ ਰਹਿਣਾ ਆਪਸ 'ਚ। ਪਟਿਆਲਾ ਜੀ ਜਿਹੜੀ ਸੀਟ ਹੈ ਉਹ ਵੀ ਅਸੀਂ ਮੋਟੇ ਵੱਡੇ ਮਾਰਜਨ ਦੇ ਨਾਲ ਹੀ ਜਿੱਤਾਂਗੇ।
ਠੀਕ ਹੈ, ਯਾਨੀ ਕਿ ਜਿਵੇਂ ਸੰਗਰੂਰ ਰਹਿਣ ਵਾਲੀ ਉਹ ਵੀ ਵੱਡੇ ਫਰਕ ਨਾਲ, ਇਹਦਾ ਵੀ ਜਿਹੜੀ ਜਿੱਤ ਹਾਰ ਹੋਣੀ ਵੱਡੇ ਫਰਕ ਨਾਲ ਹੋਣੀ।
ਹਾਂਜੀ। ਬਿਲਕੁਲ ਜੀ, ਵੱਡੇ ਫਰਕ ਨਾਲ ਹੋਣੀ ਹੈ, ਕਿਉਂਕਿ ਜਿਹੜੇ ਸਰਕਾਰ ਨੇ 2 ਸਾਲਾਂ ਦੇ ਵਿੱਚ ਕੰਮ ਕੀਤੇ ਨੇ, ਲੋਕ ਉਹ ਕੰਮਾਂ ਨੂੰ ਦੇਖਦੇ ਹੋਏ ਧੰਨਵਾਦ ਕਰ ਰਹੇ ਨੇ ਸਰਕਾਰ ਦਾ, ਧੰਨਵਾਦ ਦੇ ਤੌਰ ਤੇ ਵੋਟਾਂ ਪਾ ਰਹੇ ਨੇ। ਤੁਸੀਂ ਦੇਖਿਓ ਕਿ ਕਿੰਨੇ ਵੱਡੇ ਮਾਰਜਨ ਨਾਲ 4 ਜੂਨ ਨੂੰ ਵੋਟਾਂ ਨਿਕਲਣਗੀਆਂ ਸਾਨੂੰ।
ਠੀਕ ਹੈ, ਬਾਕੀ ਨਤੀਜਿਆਂ ਨੇ ਦੱਸਣਾ, ਪਰ ਸੁਖਪਾਲ ਸਿੰਘ ਖਹਿਰਾ ਕੰਪੇਨ ਕਰ ਰਹੇ ਸੀ ਪੂਰੀ ਕਿ ਰੋਸ ਆ ਲੋਕਾਂ 'ਚ ਕਿ ਅਸੀਂ ਪਿੰਡਾਂ 'ਚ ਜਾਂਦੇ ਹਾਂ, ਬਹੁਤ ਆਮ ਆਦਮੀ ਪਾਰਟੀ ਪ੍ਰਤੀ ਰੋਸ ਚੱਲ ਰਿਹਾ ਕਿ ਬਹੁਤ ਘੱਟ ਵੋਟ ਪਊ। ਸਿਮਰਨਜੀਤ ਸਿੰਘ ਮਾਨ ਦਾ ਇਹ ਕਿਹਾ ਜਾਂਦਾ ਸੀ ਕਿ ਵੇਵ ਲਗਾਤਾਰ ਅਪ ਹੋ ਰਹੀ ਹੈ ਜੀ, ਬਾਕੀ ਇਹ 'ਚ ਕੀ ਲੱਗਦਾ ਤੁਹਾਨੂੰ?
ਦੇਖੋ, ਸੁਖਪਾਲ ਸਿੰਘ ਖਹਿਰਾ ਵਾਲੀ ਮੈਨੂੰ ਨਹੀਂ ਲੱਗਦਾ ਕਿ ਗੱਲ ਕੋਈ ਸੀਰੀਅਸ ਲੈਣੀ ਚਾਹੀਦੀ ਆਪਾਂ ਨੂੰ, ਕਿਉਂਕਿ ਉਹਦਾ Facebook ਤੇ ਦੁਨੀਆ ਦੀ ਜਿਹੜੀ ਹੈਗੀ ਆ ਉਹਨਾਂ ਦੀ, ਉਹਦੇ ਉੱਪਰ ਜਿਉਂਦੇ ਨੇ, ਉਸੇ ਨੂੰ ਦੇਖ ਕੇ ਉਹ ਮਾਹੌਲ ਸਮਝਦੇ ਨੇ, ਉੱਥੇ ਹੀ ਉਹਨਾਂ ਦੀਆਂ ਵੋਟਾਂ ਪੈਂਦੀਆਂ ਨੇ ਤੇ ਉੱਥੇ ਹੀ ਉਹ ਆਪਦੀ ਸਰਕਾਰ ਬਣਾਉਂਦੇ ਨੇ। ਤਾਂ ਕਰਕੇ Facebook ਤੋਂ ਇਲਾਵਾ ਗਰਾਊਂਡ ਤੇ ਉਹਨਾਂ ਦੀ ਕੋਈ ਸਮਝ ਨਹੀਂ ਹੈਗੀ ਕਿ ਗਰਾਊਂਡ ਤੇ ਕੀ ਚੱਲ ਰਿਹਾ ਹੈ। ਉਹ Facebook ਵਾਲੇ ਲੀਡਰ ਨੇ, ਹੋਰ ਕੁਝ ਨਹੀਂ। ਬਿਲਕੁਲ।
ਪਰ ਵਿਰੋਧੀ ਪਾਰਟੀਆਂ ਨੇ, ਦੂਜੀਆਂ ਪਾਰਟੀਆਂ ਨੇ, ਉਹਨਾਂ ਦੀ ਅੰਦਰਲੀ ਗੱਲ ਇਹ ਆ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਪੰਜਾਬ 'ਚ, ਉਹ ਸੋਸ਼ਲ ਮੀਡੀਆ ਕਰਕੇ ਆਈ ਆ, ਕਿ ਆਪਾਂ ਵੀ ਸੋਸ਼ਲ ਮੀਡੀਆ ਨੂੰ ਸਟਰੋਂਗ ਕਰੀਏ, ਹੋ ਸਕਦਾ ਅਸੀਂ ਸਟਰੋਂਗ ਹੋ ਜਾਈਏ।
ਦੇਖੋ, ਸੋਸ਼ਲ ਮੀਡੀਆ ਜਿਹੜਾ ਸਾਡਾ ਸੋਸ਼ਲ ਮੀਡੀਆ ਹੈ, ਉਹ ਹੈਗਾ ਆਮ ਲੋਕਾਂ ਕੋਲ, ਠੀਕ ਹੈ। ਸਾਡੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨੇ, ਠੀਕ ਹੈ, ਸਾਡੇ ਭੈਣ ਭਰਾ ਨੇ, ਉਹਨਾਂ ਨੇ ਰੀਚਾਰਜ ਕਰਾਏ ਆਪਦੇ ਪੱਲਿਓਂ, ਠੀਕ ਹੈ, ਤੇ ਉਹਦੇ ਉੱਪਰ ਉਹਨਾਂ ਕੋਲ ਸਾਧਨ ਨਹੀਂ ਸੀਗੇ, ਗੱਡੀਆਂ ਕਾਰਾਂ ਨਹੀਂ ਸੀਗੀਆਂ, ਆਮ ਘਰਾਂ ਦੇ ਸੀਗੇ। ਉਹਨਾਂ ਨੇ ਸੋਸ਼ਲ ਮੀਡੀਆ ਨੂੰ ਇੱਕ ਵਰਤਿਆ ਕਿ ਨਵਾਂ ਸਾਧਨ ਹੈ ਆਪਣੇ ਕੋਲ, ਆਪਾਂ ਇੱਕ ਦੂਜੇ ਨਾਲ ਪ੍ਰਚਾਰ ਦੇ ਤੌਰ ਤੇ ਉਹਨਾਂ ਨੇ ਸਾਂਝਾ ਕੀਤਾ ਉਹ ਸੋਸ਼ਲ ਮੀਡੀਆ ਪਲੇਟਫਾਰਮ, ਤੇ ਅਸੀਂ ਤਾਂ ਉਸ ਤਰੀਕੇ ਨਾਲ ਵਰਤਿਆ।
ਠੀਕ ਹੈ।
ਹਾਂ।
ਅੱਛਾ, ਜਾਣੀ ਕਿ ਉਹ ਆਪਦੇ ਪੇਜ ਜਿਹੜੇ ਚਲਾਉਂਦੇ ਨੇ, ਉਹਦਾ ਇਫੈਕਟ ਨਹੀਂ ਪੈਂਦਾ, ਇਹਦਾ ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਨਹੀਂ, ਜਿਹੜਾ ਦੇਖੋ ਸੁਖਪਾਲ ਸਿੰਘ ਖਹਿਰਾ ਕਰਦੇ ਨੇ ਪ੍ਰਚਾਰ, ਉਹਨਾਂ ਦੀ ਇੱਕ ਛੋਟੀ ਜਿਹੀ ਦੁਨੀਆ ਹੈ, ਤੇ ਪਹਿਲਾਂ ਉਹ ਛੋਟੀ ਜਿਹੀ ਦੁਨੀਆ ਨੇ ਉਹਨਾਂ ਨੂੰ ਪੰਪ ਦੇ ਕੇ ਪਹਿਲਾਂ ਪਾਰਟੀ ਬਣਵਾਤੀ, ਠੀਕ ਹੈ, ਪਾਰਟੀ ਛਡਵਾਤੀ, ਪਾਰਟੀ ਬਣਵਾਤੀ, ਤੇ ਫਿਰ ਉਹ ਪਾਰਟੀ ਤੋਂ ਵੀ ਉਹਨਾਂ ਦਾ ਕੁਝ ਨਹੀਂ ਹੋਇਆ। ਫਿਰ ਉੱਥੋਂ ਹੀ ਉਹ ਰਾਏ ਲੈਂਦੇ ਨੇ ਵੀ ਮੈਨੂੰ ਕੀ ਕਰਨਾ ਚਾਹੀਦਾ। ਫਿਰ ਜਾ ਕੇ ਹੈਲੀਪੈਡ ਤੇ ਉਹਨਾਂ ਨੇ ਕਾਂਗਰਸ ਪਾਰਟੀ ਜੁਆਇਨ ਕਰ ਲਈ, ਤੇ ਹੁਣ ਉਸੇ ਕਾਂਗਰਸ ਪਾਰਟੀ ਵੱਲੋਂ ਉਹ ਸੰਗਰੂਰ ਭੇਜੇ ਗਏ ਨੇ। ਤੁਸੀਂ ਆਪ ਹੀ ਸਮਝ ਸਕਦੇ ਹੋ ਵੀ ਉਹਨਾਂ ਦਾ ਕਿੱਥੇ ਆਧਾਰ ਹੈ।
ਠੀਕ ਹੈ। ਸਿਮਰਨਜੀਤ ਸਿੰਘ ਮਾਨ ਨੂੰ ਜਿਮਨੀ ਚੋਣ ਹੋਈ, ਉਹ 'ਚ ਜਿੱਤ ਦਰਜ ਕੀਤੀ, ਆਮ ਆਦਮੀ ਪਾਰਟੀ ਨੂੰ ਦੂਜੇ ਨੰਬਰ ਤੇ ਲਿਆਇਆ ਉਹਨਾਂ ਨੇ, ਤੇ ਕੀ ਲੱਗਦਾ ਤੁਹਾਨੂੰ ਵੀ ਹੁਣ ਕਿਵੇਂ ਦਾ ਰਹਿਣ ਵਾਲਾ
ਸਿਮਰਨਜੀਤ ਸਿੰਘ ਮਾਨ ਦਾ? ਦੇਖੋ, 2 ਸਾਲਾਂ ਦੇ ਵਿੱਚ ਜੋ ਕਾਰਗੁਜ਼ਾਰੀ ਰਹੀ ਹੈ, ਉਹਨੂੰ ਆਪਾਂ ਜੇ 0 ਤੋਂ ਥੱਲੇ ਕੋਈ ਨੰਬਰ ਹੋਊਗਾ, ਆਪਾਂ ਉਹ ਦੇ ਸਕਦੇ ਹਾਂ, ਕਿਉਂਕਿ ਤੁਸੀਂ ਆਪ ਵੀ ਦੇਖਦੇ ਹੋ, ਮੀਡੀਆ ਵਾਲੇ ਤੁਸੀਂ ਸਾਰੇ ਭਰਾ ਹੈਗੇ ਹੋ, ਵੀ ਉਹਨਾਂ ਨੇ ਲੋਕ ਸਭਾ ਦੇ ਵਿੱਚ ਜਾ ਕੇ ਕਿਹੜਾ ਪੰਜਾਬ ਦਾ ਜਾਂ ਇਕੱਲੇ ਸੰਗਰੂਰ ਦਾ ਹੀ ਮੁੱਦਾ ਕਿਹੜਾ ਚੱਕਿਆ? ਕੁਝ ਵੀ ਨਹੀਂ ਚੱਕਿਆ। ਠੀਕ ਹੈ, ਸਾਡੇ ਸੰਗਰੂਰ ਦੇ ਇਨਕਲਾਬੀ ਲੋਕ ਨੇ, ਜਜ਼ਬਾਤੀ ਲੋਕ ਨੇ, ਗੱਲਾਂ ਸੁਣ ਕੇ ਉਹਨਾਂ ਨੂੰ ਇਹ ਹੋ ਗਿਆ ਕਿ ਹਾਂ ਚਲੋ ਸਿਮਰਨਜੀਤ ਮਾਨ ਨੇ ਕਹਿਤਾ ਕਿ ਮੇਰੀ ਕੌਮ ਮੈਨੂੰ ਹਰਾਉਂਦੀ ਰਹੀ ਹੈ, ਇੱਕ ਮੌਕਾ ਦੇਤਾ। ਠੀਕ ਹੈ ਕਿ ਕੌਮ ਨੇ ਮੌਕਾ ਦਿੱਤਾ, ਪਰ ਕੌਮ ਲਈ ਫਿਰ ਉਹਨਾਂ ਨੇ 2 ਸਾਲ 'ਚ ਕੀ ਕੀਤਾ? ਕੁਝ ਵੀ ਨਹੀਂ ਕੀਤਾ ਹੈਗਾ। ਤੇ ਸੰਗਰੂਰ ਦੇ ਲੋਕ ਜੇ ਆਪਾਂ ਕਹੀਏ ਵੀ ਗੱਲਾਂ ਸੁਣ ਕੇ ਹੀ ਵੋਟਾਂ ਪਾ ਦਿੰਦੇ ਨੇ, ਹਰ ਵਾਰ ਉਹ ਚੀਜ਼ ਨਹੀਂ ਹੁੰਦੀ ਹੈਗੀ। ਮਾਨ ਸਾਹਿਬ ਨੇ ਜੇ ਕੁਝ ਕੀਤਾ ਹੁੰਦਾ, ਸਿਮਰਨਜੀਤ ਮਾਨ ਜੀ ਨੇ, ਤਾਂ ਉਹ ਹੁਣ ਦੁਬਾਰਾ ਵੋਟਾਂ ਪਾਉਂਦੇ, ਪਰ ਜੋ ਦੇਖ ਲਿਆ ਕਿ 2 ਸਾਲ ਦੇ ਵਿੱਚ ਉਹਨਾਂ ਨੇ ਕੁਝ ਵੀ ਨਹੀਂ ਕੀਤਾ ਹੈਗਾ, ਲੋਕਾਂ ਦੇ ਵਿੱਚ ਆਏ ਤੱਕ ਨਹੀਂ ਹੈਗੇ, ਤਾਂ ਕਰਕੇ ਹੁਣ ਨਹੀਂ ਲੋਕ ਉਧਰ ਨੂੰ ਜਾਂਦੇ ਹੈਗੇ।
ਠੀਕ ਹੈ। ਹੁਣ ਫਿਰ 4 ਜੂਨ ਦੇ ਜਸ਼ਨ ਦੀਆਂ ਤਿਆਰੀਆਂ ਨੇ, ਜਿਵੇਂ ਤੁਸੀਂ ਅਨੁਮਾਨ ਲਗਾ ਰਹੇ ਹੋ?
ਬਿਲਕੁਲ, ਸਾਡੀਆਂ ਤਿਆਰੀਆਂ ਨੇ ਜੀ, ਨਾਲ ਤੁਹਾਨੂੰ ਵੀ ਬੁਲਾਵਾਂਗੇ, ਠੀਕ ਹੈ, ਇਕੱਠੇ ਜਸ਼ਨ ਮਨਾਵਾਂਗੇ ਆਪਾਂ ਸਾਰੇ। ਠੀਕ ਹੈ। ਬਿਲਕੁਲ ਜੀ।
ਬਿਲਕੁਲ ਜੀ। ਸੋ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ, ਯੂਥ ਪ੍ਰਧਾਨ ਨੇ ਸਤਵੀਰ ਸਿੰਘ ਬਖਸ਼ੀਵਾਲਾ, ਜੋ ਦਾਅਵਾ ਕਰਦੇ ਨੇ ਕਿ ਆਮ ਆਦਮੀ ਪਾਰਟੀ ਦੀ ਜਿੱਤ ਪੱਕੀ ਆ, ਐਲਾਨ ਹੋਣਾ ਬਾਕੀ ਆ, ਕਿਉਂਕਿ 4 ਜੂਨ ਨੂੰ ਨਤੀਜੇ ਆਉਣੇ ਨੇ, ਰਿਜ਼ਲਟ ਆਉਣੇ ਨੇ ਅਤੇ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿੰਨੀਆਂ ਸੀਟਾਂ ਕਿਹੜੀ ਪਾਰਟੀ ਨੂੰ ਆਉਂਦੀਆਂ ਨੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.